ਤੀਸਰੇ ਬੰਦ ਦੇ ਵਿੱਚ ਭਗਤ ਕਬੀਰ ਸਾਹਿਬ ਜੀ ਨੇ ਤੋਤਿਆਂ ਨੂੰ ਫੜਨ ਵਾਸਤੇ ਜੋ ਨਲਣੀ ਤਿਆਰ ਕੀਤੀ ਜਾਂਦੀ ਹੈ, ਉਹਦੀ ਉਦਾਹਰਨ ਦਿੱਤੀ ਹੈ। ਪੈਰਟ ਜਦੋਂ ਉਹਨਾਂ ਨੂੰ ਫੜਿਆ ਜਾਂਦਾ ਹੈ, ਕਹਿੰਦੇ ਦੋ ਲੱਕੜ ਦੀਆਂ ਨਲੀਆਂ ਲੈ ਕੇ ਉਹਨਾਂ ਨੂੰ ਇੱਦਾਂ ਰੱਖ ਦਿੱਤਾ ਜਾਂਦਾ ਹੈ, ਥੱਲੇ ਉਹਨਾਂ ਦੇ ਪਾਣੀ ਦਾ ਬਾਟਾ ਭਰ ਕੇ ਰੱਖ ਦਿੱਤਾ ਜਾਂਦਾ ਹੈ ਤੇ ਨਾਲ ਥੋੜ੍ਹਾ ਜਿਹਾ ਖਾਣਾ ਚੋਗਾ ਖਿਲਾਰ ਦਿੱਤਾ ਜਾਂਦਾ ਹੈ। ਜਦੋਂ ਤੋਤਾ ਪੈਰਟ ਆ ਕੇ ਉਸ ਨਲਨੀ 'ਤੇ ਬਹਿੰਦਾ ਹੈ ਤਾਂ ਉਹ ਘੁੰਮ ਜਾਂਦੀ ਹੈ। ਜਦੋਂ ਘੁੰਮਦੀ ਹੈ ਤੇ ਉਹ ਥੱਲੇ ਨੂੰ ਦੇਖਦਾ, ਥੱਲੇ ਪਾਣੀ ਹੈ। ਉਹ ਸਹਿਮ ਦੇ ਵਿੱਚ ਪੈ ਗਿਆ ਕਿ ਜੇ ਮੈਂ ਆਪਣੀਆਂ ਪੈਰਾਂ ਨੂੰ ਖੋਲ੍ਹ ਲਿਆ, ਇਸ ਨਲਨੀ ਦੇ ਨਾਲੋਂ ਛੱਡ ਦਿੱਤਾ ਆਪਣੇ ਪੈਰਾਂ ਨੂੰ, ਤੇ ਮੈਂ ਪਾਣੀ ਦੇ ਵਿੱਚ ਡੁੱਬ ਜਾਵਾਂਗਾ ਤੇ ਮੇਰੀ ਮੌਤ ਹੋ ਜਾਏਗੀ। ਕਹਿੰਦੇ ਉਹ ਪਕੜ ਕੇ ਰੱਖਦਾ ਹੈ ਤੇ ਤੋਤਿਆਂ ਨੂੰ ਫੜਨ ਵਾਲੇ ਉਸ ਚੀਜ਼ ਦਾ ਫਾਇਦਾ ਉਠਾਉਂਦੇ ਨੇ ਤੇ ਉਹਨਾਂ ਨੂੰ ਫੜ ਕੇ ਗੁਲਾਮ ਕਰ ਲੈਂਦੇ ਨੇ, ਪਿੰਜਰੇ ਦੇ ਵਿੱਚ ਪਾ ਦਿੰਦੇ ਨੇ। ਤੇ ਕਬੀਰ ਸਾਹਿਬ ਜੀ ਨੇ ਇਹ ਗੱਲ ਕਹੀ, ਜਿਉ ਨਲਨੀ ਸੂਟਾ ਗਹਿਓ ਮਨ ਬੌਰਾ ਰੇ, ਮਾਇਆ ਇਹ ਵਿਵਹਾਰ। ਕਹਿੰਦੇ ਜਿਵੇਂ ਤੋਤੇ ਉਸ ਨਲਨੀ ਦੇ ਵਿੱਚ ਫਸ ਗਏ ਨੇ, ਉਹਨਾਂ ਨੂੰ ਭਰਮ ਪੈ ਗਿਆ ਕਿ ਅਸੀਂ ਮਰ ਨਾ ਜਾਈਏ, ਹਜੇ ਕਿ ਮਰ ਨਹੀਂ ਸੀ ਰਹੇ। ਜਿਵੇਂ ਕਹਿੰਦੇ ਨਾ, ਕੋਈ ਇਨਸਾਨ ਪਹਾੜੀ ਇਲਾਕੇ ਦੇ ਵਿੱਚ ਗਿਆ, ਉੱਪਰੋਂ ਉਹਦਾ ਪੈਰ ਫਿਸਲ ਗਿਆ ਤੇ ਠੰਡ ਦੇ ਦਿਨ ਸਨ, ਉਹ ਡਿੱਗਦਾ ਡਿੱਗਦਾ ਥੱਲੇ ਜਦੋਂ ਲਾਸਟ ਤੇ ਪਹੁੰਚਣ ਵਾਲਾ ਸੀ, ਉਹਦਾ ਹੱਥ ਕਿਸੇ ਰੁੱਖ ਨੂੰ ਪੈ ਗਿਆ। ਜਦੋਂ ਰੁੱਖ ਨੂੰ ਪੈ ਗਿਆ ਤੇ ਉਹਨੇ ਬੜੇ ਜ਼ੋਰ ਦੇ ਨਾਲ ਉਹ ਆਪਣੇ ਹੱਥ ਵਲੇਟ ਲਏ ਕਿ ਮੈਂ ਥੱਲੇ ਨਾ ਡਿੱਗ ਜਾਵਾਂ। ਤੇ ਜਦੋਂ ਸਵੇਰ ਹੋਈ, ਦਿਨ ਹੋਇਆ, ਤੇ ਉੱਥੇ ਆ ਕੇ ਲੋਕਾਂ ਨੇ ਦੇਖਿਆ ਸਿਰਫ ਇੱਕ ਗਿੱਠ ਧਰਤੀ ਤੋਂ ਉੱਚਾ ਸੀ ਤੇ ਉੱਥੇ ਉਹਦੀ ਮੌਤ ਹੋ ਚੁੱਕੀ ਸੀ। ਇਸ ਭਰਮ ਦੇ ਵਿੱਚ ਕਿ ਮੈਂ ਬਹੁਤ ਉੱਚਾ ਡਿੱਗਿਆ ਹਾਂ, ਕਿਤੇ ਡਿੱਗ ਕੇ ਮੇਰਾ ਨੁਕਸਾਨ ਨਾ ਹੋ ਜਾਵੇ, ਉਹਨੇ ਆਪਣੇ ਹੱਥ ਬੰਨ੍ਹ ਲਏ ਤੇ ਠੰਡ ਜ਼ਿਆਦਾ ਹੋਣ ਕਰਕੇ ਉੱਥੇ ਹੀ ਉਹ ਠੰਡ ਦੇ ਨਾਲ ਮਰ ਗਿਆ। ਤੇ ਜੇ ਉਹ ਹੱਥ ਛੱਡ ਦਿੰਦਾ ਤੇ ਇੱਕ ਗਿੱਠ ਧਰਤੀ ਤੇ ਥੱਲੇ ਜਾ ਕੇ ਉਹਦੀ ਜ਼ਿੰਦਗੀ ਬਚ ਜਾਣੀ ਸੀ। ਬਸ ਇੱਦਾਂ ਹੀ ਸੰਸਾਰ ਦੇ ਵਿੱਚ ਬਹੁਤੀ ਵਾਰ ਭਾਗਾਂ ਵਾਲੇ ਹੁੰਦਾ ਹੈ। ਕਈ ਵਾਰ ਅਸੀਂ ਆਪਣਾ ਭਲਾ ਕਰਦੇ ਕਰਦੇ ਨੁਕਸਾਨ ਕਰਵਾ ਲੈਂਦੇ ਹਾਂ ਤੇ ਇਹ ਸੰਸਾਰ ਦੀ ਕਿਰਤ ਇੱਦਾਂ ਦੀ ਹੀ ਚੱਲਦੀ ਹੈ। ਤੇ ਕਬੀਰ ਸਾਹਿਬ ਜੀ ਕਹਿੰਦੇ ਇੱਦਾਂ ਹੀ ਮਾਇਆ ਦੇ ਵਿਹਾਰ ਵਿੱਚ ਪੈ ਕੇ, ਭਰਮ ਜਾਲ ਦੇ ਵਿੱਚ ਪੈ ਕੇ ਤੋਤੇ ਵੀ ਪਕੜੇ ਗਏ ਤੇ ਸਦਾ ਵਾਸਤੇ ਉਹ ਗੁਲਾਮ ਹੋ ਗਏ। ਵੇਚਣ ਵਾਲਿਆਂ ਨੇ ਉਹਨਾਂ ਨੂੰ ਵੇਚ ਕੇ ਪੈਸਾ ਕਮਾ ਲਿਆ। ਜਿਉ ਨਲਨੀ ਸੂਟਾ ਗਹਿਓ ਮਨ ਬੌਰਾ ਰੇ, ਮਾਇਆ ਇਹ ਵਿਹਾਰ। ਕਹਿੰਦੇ ਇਹ ਮਾਇਆ ਦਾ ਵਿਹਾਰ ਹੈ। ਜੈਸਾ ਰੰਗ ਕੁਸੁੰਭ ਕਾ ਮਨ ਬੌਰਾ ਰੇ, ਤਿਉ ਪਸਰਿਓ ਪਾਸਾਰ। ਇਸ ਬੰਦ 'ਚ ਦੋ ਉਦਾਹਰਨਾਂ ਦਿੱਤੀਆਂ ਨੇ, ਇੱਕ ਤੋਤਿਆਂ ਦੀ ਦੇ ਦਿੱਤੀ, ਤੇ ਦੂਸਰੀ ਉਦਾਹਰਣ ਉਹਨਾਂ ਨੇ ਰੰਗ ਦੀ ਦੇ ਦਿੱਤੀ, ਕੁਸੁੰਬ ਦਾ ਰੰਗ। ਕੁਸੁੰਬੇ ਦਾ ਰੰਗ ਹੈ ਬੜਾ ਸੋਹਣਾ, ਚਮਕਦਾ ਬਹੁਤ ਹੈ, ਦੂਰੋਂ ਪ੍ਰਭਾਵਿਤ ਕਰਦਾ ਹੈ, ਪਰ ਰਹਿੰਦਾ ਬਹੁਤਾ ਚਿਰ ਨਹੀਂ। ਸੰਸਾਰ ਦੀ ਮੋਹ ਮਾਇਆ ਖੇਡ, ਸੰਸਾਰ ਦੀਆਂ ਜਿੰਨੀਆਂ ਵੀ ਅਵਸਥਾਵਾਂ ਨੇ, ਇਹ ਬਹੁਤਾ ਸਮਾਂ ਟਿਕਦੀਆਂ ਨਹੀਂ, ਚਾਹੇ ਕੁਰਸੀ ਦਾ ਲਾਲਚ ਹੋਵੇ, ਚਾਹੇ ਕਿਸੇ ਅਹੁਦੇ ਦਾ, ਚਾਹੇ ਕਿਸੇ ਵਿਦਵਤਾ ਦਾ। ਹਰ ਇੱਕ ਪਾਸਿਓਂ ਇਹ ਕੁਝ ਸਮੇਂ ਵਾਸਤੇ ਇੱਕ ਖੇਡ ਹੁੰਦੀ ਹੈ, ਇੱਕ ਛਲ ਆਉਂਦੀ ਹੈ ਜ਼ਿੰਦਗੀ 'ਚ, ਜਿਹੜਾ ਉਸ ਛਲ ਨੂੰ ਸੰਭਾਲ ਗਿਆ ਉਹ ਮਾਲੋ ਮਾਲ ਹੋ ਜਾਂਦਾ ਹੈ ਤੇ ਕਈ ਉਸ ਛਲ ਦੇ ਵਿੱਚ ਰੁੜ ਜਾਂਦੇ ਨੇ। ਇਹ ਹੈ ਸਾਰਾ ਕੁਝ ਕੁਸੁੰਬੇ ਦੇ ਰੰਗ ਵਾਂਗ, ਇੱਥੇ ਸਦੀਵੀ ਕੁਝ ਨਹੀਂ ਰਹਿੰਦਾ। ਹਾਂ, ਜਿਹੜਾ ਸੰਸਾਰ ਤੇ ਆਇਆ ਹੈ, ਜੇ ਉਹ ਚੰਗਾ ਕਰ ਗਿਆ, ਉਹਦਾ ਨਾਮ ਸੰਸਾਰ ਤੇ ਰਹਿ ਜਾਂਦਾ ਹੈ। ਧਨ, ਦੌਲਤ, ਪਦਾਰਥ, ਰੁਤਬੇ ਸਾਰਾ ਕੁਝ ਇੱਥੇ ਰਹਿ ਜਾਣਾ ਹੈ, ਪਰ ਉਹਦਾ ਨਾਲ ਇੱਕ ਨਾਮ ਰਹਿ ਜਾਣਾ ਹੈ ਕਿ ਫਲਾਨਾ ਇਨਸਾਨ ਆਇਆ ਸੀ, ਉਹਨੇ ਇੰਨੀ ਕਰਾ ਇੰਨੀ ਮਿਹਨਤ ਕਰਕੇ ਇੰਨਾ ਕੁਝ ਇਕੱਠਾ ਕਰ ਲਿਆ, ਜਾਂ ਉਹਨੇ ਆਪਣਾ ਨਾਮ ਕਮਾ ਲਿਆ। ਬਸ ਇਹ ਨਾਮ ਕਮਾਉਣ ਦੇ ਵਾਸਤੇ ਹੀ ਇਨਸਾਨ ਸੰਸਾਰ ਤੇ ਆਉਂਦਾ ਹੈ ਤੇ ਆਪਣਾ ਨਾਮ ਛੱਡ ਕੇ ਸੰਸਾਰ ਨੂੰ ਸਿੱਧੇ ਰਸਤੇ ਪਾ ਕੇ ਚਲਾ ਜਾਂਦਾ ਹੈ। ਜੈਸਾ ਰੰਗ ਕੁਸੁੰਭ ਕਾ ਮਨ ਬੌਰਾ ਰੇ, ਤਿਉ ਪਸਰਿਓ ਪਾਸਾਰ। ਭਗਤ ਕਬੀਰ ਸਾਹਿਬ ਜੀ ਕਹਿੰਦੇ ਇਦਾਂ ਹੀ ਸੰਸਾਰ ਦਾ ਪਸਾਰਾ ਪਸਰਿਆ ਪਿਆ ਹੈ। ਇਹ ਤੀਸਰੇ ਬੰਦ ਦੇ ਅੰਦਰ ਕਿਰਪਾ ਕੀਤੀ ਹੈ।